ਇੱਕ ਮਹੀਨੇ ਦੀ ਕਮਾਈ 427 ਕਰੋੜ, 30 ਸਾਲ ਦੀ ਉਮਰ ਵਿੱਚ ਆਪਣੇ ਦਮ ਤੇ ਕਮਾਏ ਇਸ ਵਿਅਕਤੀ ਨੇ 8500 ਕਰੋੜ। ਆਪਾਂ ਗੱਲ ਕਰ ਰਹੇ ਹਾਂ ਮਿਸਟਰ ਬੀਸਟ ਦੀ, ਜੋ ਕਿ youtuber ਤੇ ਇੱਕ ਬਹੁਤ ਹੀ ਫੇਮਸ, ਜਿਸ ਦੇ ਕਿ ਮਿਲੀਅਨ ਵਿੱਚ ਵਿਊ ਆਉਂਦੇ ਹਨ ਅਤੇ ਮਿਲੀਅਨ ਵਿੱਚ ਹੀ ਉਸਦੇ ਸਬਸਕ੍ਰਾਈਬ ਹਨ। ਬਿਜ਼ਨਸ ਡੈਸਕ youtube ਤੇ ਬਹੁਤ ਸਾਰੇ ਲੋਕਾਂ ਨੇ ਨਾਮ ਅਤੇ ਪ੍ਰਸਿੱਧੀ ਹਾਸਲ ਕੀਤੀ। ਦਰਅਸਲ ਵਿਸ਼ਵ ਪੱਧਰ ਤੇ ਬਹੁਤ ਸਾਰੇ youtuber ਨੇ ਇਸ ਨੂੰ ਆਪਣਾ ਕਰੀਅਰ ਬਣਾਇਆ ਅਤੇ ਜ਼ਿੰਦਗੀ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। youtuber ਮਿਸਟਰ ਬੀਸਟ ਹੁਣ ਅਰਬਪਤੀ ਬਣ ਗਿਆ। ਉਸ ਦੀ ਕੁੱਲ ਦੌਲਤ 1 ਬਿਲੀਅਨ ਡਾਲਰ, ਲਗਭਗ 8350 ਕਰੋੜ ਰੁਪਏ ਹੈ। ਮਿਸਟਰ ਬੀਸਟ ਦੀ ਮਹੀਨਾਵਾਰ ਕਮਾਈ 50 ਮਿਲੀਅਨ ਡਾਲਰ ਯਾਨੀ ਲਗਭਗ 427 ਕਰੋੜ ਹੈ। 2024 ਵਿੱਚ 26 ਸਾਲ ਦੀ ਉਮਰ ਵਿੱਚ ਉਹ ਅਰਬਪਤੀਆਂ ਦੀ ਸੂਚੀ ਵਿੱਚ ਸ਼ਾਮਲ ਹੋ ਗਿਆ ਸੀ, ਯਾਨੀ ਉਸ ਸਮੇਂ ਉਸ ਦੀ ਕੁੱਲ ਜਾਇਦਾਦ 8500 ਕਰੋੜ ਰੁਪਏ ਦੇ ਕਰੀਬ ਸੀ। ਸੈਲੀਬ੍ਰਿਟੀ ਨੈਟਵਰਥ ਅਨੁਸਾਰ ਦੁਨੀਆ ਦਾ ਅੱਠਵਾਂ ਸਭ ਤੋਂ ਘੱਟ ਉਮਰ ਦਾ ਅਰਬਪਤੀ ਹੈ ਉਹ। ਉਸ ਦਾ ਨਾਂ ਜੇਮਸ ਸਟੀਫਨ ਡੋਨਾਲਡਸਨ ਹੈ। ਉਹ ਦੁਨੀਆ ਦੇ ਉਹਨਾਂ 16 ਅਰਬਪਤੀਆਂ ਵਿੱਚੋਂ ਇੱਕ ਹੈ, ਜਿਨ੍ਹਾਂ ਦੀ ਉਮਰ 30 ਸਾਲ ਤੋਂ ਘੱਟ ਵਿੱਚ ਇੰਨੀ ਜਾਇਦਾਦ ਬਣਾਈ ਹੈ। ਪਰ ਮਿਸਟਰ ਬੀਸਟ ਇਹਨਾਂ ਵਿੱਚੋਂ ਇਕਲੌਤਾ ਹੈ, ਜਿਸ ਨੇ ਆਪਣੀ ਸਾਰੀ ਦੌਲਤ ਆਪਣੇ ਦਮ ਤੇ ਬਣਾਈ ਹੈ। ਆਪਣੀ ਕਮਾਈ ਦਾ ਵੱਡਾ ਹਿੱਸਾ ਦਾਨ ਦੇ ਬਾਵਜੂਦ ਜਿੰਮੀ ਅਜੇ ਵੀ ਟਾਮ ਕਰੂਜ਼, ਸ਼ਾਹਰੁਖ ਖਾਨ ਅਤੇ ਜੌਨੀ ਡੈਪ ਨਾਲੋਂ ਵੱਧ ਦੌਲਤ ਦਾ ਮਾਲਕ ਆ। ਜਿੰਮੀ ਨੇ 12 ਸਾਲ ਦੀ ਉਮਰ ਵਿੱਚ ਮਿਸਟਰ ਬੀਸਟ 6000 ਯੂਜ਼ਰਨੇਮ ਨਾਲ YouTube ਦੀ ਦੁਨੀਆ ਵਿੱਚ ਪ੍ਰਵੇਸ਼ ਕੀਤਾ ਸੀ। ਸ਼ੁਰੂ ਵਿੱਚ ਉਹ ਵੀਡੀਓ ਗੇਮ ਦੀਆਂ ਟਿੱਪਣੀਆਂ ਦਿੰਦਾ ਸੀ, ਪ੍ਰਤੀਕਿਰਿਆ ਵੀਡੀਓ ਅਤੇ ਮਜ਼ਾਕੀਆ ਕਲਿੱਪ ਬਣਾਉਂਦਾ ਸੀ। 2017 ਵਿੱਚ ਉਸਦਾ ਵੀਡੀਓ ਕਾਊਂਟਿੰਗ ਟੂ 1 ਲੱਖ ਦੇ ਵਾਇਰਲ ਹੋਇਆ, ਜਿਸ ਵਿੱਚ ਉਸਨੇ 44 ਘੰਟੇ ਵਿੱਚ 2.1 ਕਰੋੜ ਯੂਜ਼ਰ ਇਕੱਠੇ ਕਰ ਲਏ। ਜਿੰਮੀ ਦੇ ਚਾਰ youtubechannel ਹਨ: mister Beast, mister Beast React, mister Beast Gaming ਅਤੇ ਮਿਸਟਰ ਬੀਸਟ ਫਿਲੈਂਥਰੋਪੀ। ਇਹਨਾਂ ਚਾਰਾਂ ਨੇ ਮਿਲ ਕੇ 41.5 ਕਰੋੜ ਤੋਂ ਵੱਧ ਯੂਜ਼ਰਜ਼ ਜੋੜੇ। ਉਹਨਾਂ ਦੇ ਮਿਸਟਰ ਬੀਸਟ ਚੈਨਲ ਦੇ 270 ਮਿਲੀਅਨ ਸਬਸਕ੍ਰਾਈਬਰ ਹਨ। ਇਸ ਕਾਰਨ ਇਹ ਦੁਨੀਆ ਦਾ ਸਭ ਤੋਂ ਵੱਡਾ ਸਬਸਕ੍ਰਾਈਬ ਕੀਤਾ ਜਾਣ ਵਾਲਾ youtubechannel ਬਣ ਗਿਆ। ਉਸਦੇ ਵੀਡੀਓਜ਼ ਵਿੱਚ ਵੱਡੇ ਪੱਧਰ ਤੇ ਚੁਣੌਤੀਆਂ, ਸਟੰਟ, ਦਾਨ ਸ਼ਾਮਲ ਹਨ। ਉਹ ਆਪਣੇ ਵੀਡੀਓਜ਼ ਤੋਂ ਕਮਾਉਣ ਵਾਲੇ ਪੈਸੇ ਦਾ ਵੱਡਾ ਹਿੱਸਾ ਨਵੇਂ ਵੀਡੀਓ ਬਣਾਉਣ ਵਿੱਚ ਵੀ ਨਿਵੇਸ਼ ਕਰਦਾ। ਜਿੰਮੀ ਦੀ ਕੁੱਲ ਜਾਇਦਾਦ 8350 ਕਰੋੜ ਰੁਪਏ ਪਿਊਡੀਪਾਈ ਫਲੈਕਸਿੰਗ ਕੀਲਵਰਡ 341 ਕਰੋੜ ਰੁਪਏ ਵਰਗੇ ਹੋਰ ਵੱਡੇ ਕੰਟੈਂਟ ਕ੍ਰੀਏਟਰ ਨਾਲੋਂ ਕਿਤੇ ਜ਼ਿਆਦਾ। ਇਸ ਮਾਮਲੇ ਵਿੱਚ ਉਸਨੇ ਦੁਨੀਆ ਦੇ ਕਈ ਵੱਡੇ ਅਦਾਕਾਰਾਂ ਨੂੰ ਪਿੱਛੇ ਛੱਡ ਦਿੱਤਾ। ਟਾਮ ਕਰੂਜ਼ 7662 ਕਰੋੜ, ਸ਼ਾਹਰੁਖ ਖਾਨ 7465 ਕਰੋੜ ਅਤੇ ਜੌਨੀ ਡੈਪ 851 ਕਰੋੜ ਰੁਪਏ ਦੇ ਵਿੱਚ ਸੂਚੀ ਵਿੱਚ ਸ਼ਾਮਲ ਹੈ। ਮੈਕਸੀਕੋ ਦੇ ਮਾਇਆ ਮੰਦਰ ਦੇ ਵੀਡੀਓ ਵਿੱਚ ਮਿਸਟਰ ਬੀਸਟ ਨੇ ਮੈਕਸੀਕੋ ਦੇ ਇੱਕ ਪ੍ਰਾਚੀਨ ਮੰਦਰ ਵਿੱਚ "ਮੈਂ 100 ਘੰਟੇ ਬਚਿਆ" ਵੀਡੀਓ ਸ਼ੂਟ ਕੀਤਾ। ਇਸ ਨੂੰ 60 ਮਿਲੀਅਨ ਤੋਂ ਵੱਧ ਵਿਊਜ਼ ਮਿਲੇ। ਮੈਕਸੀਕੋ ਦੇ ਰਾਸ਼ਟਰਪਤੀ ਪੁਰਾਤੱਤਵ ਸੰਸਥਾਨ ਨੇ ਮਿਸਟਰ ਬੀਸਟ 'ਤੇ ਸਿਰਫ਼ ਫਿਲਮ ਬਣਾਉਣ ਦੀ ਇਜਾਜ਼ਤ ਲੈਣ ਦਾ ਦੋਸ਼ ਲਗਾਇਆ, ਪਰ ਸਮੱਗਰੀ ਨੂੰ ਮੁਨਾਫ਼ੇ ਲਈ ਵਰਤਿਆ। ਇਸ ਦੇ ਜਵਾਬ ਵਿੱਚ ਮਿਸਟਰ ਬੀਸਟ ਨੇ ਕਿਹਾ ਕਿ ਅਸੀਂ ਮੈਕਸੀਕਨ ਅਤੇ ਮਾਇਆ ਸੱਭਿਆਚਾਰ ਦਾ ਸਤਿਕਾਰ ਕਰਦੇ ਹਾਂ। ਇਹ ਵੀਡੀਓ ਦੁਨੀਆ ਨੂੰ ਆਪਣੇ ਸੱਭਿਆਚਾਰ ਨਾਲ ਜੋੜਨ ਲਈ ਸੀ। ਉਸ ਨੇ ਦਾਅਵਾ ਕੀਤਾ ਕਿ ਇਹ ਫਿਲਮਾਂਕਣ ਸਰਕਾਰੀ ਏਜੰਸੀਆਂ, ਪੁਰਾਤੱਤਵ ਵਿਗਿਆਨੀਆਂ ਅਤੇ ਸਾਈਟ ਪ੍ਰਤੀਨਿਧੀਆਂ ਦੀ ਮੌਜੂਦਗੀ ਵਿੱਚ ਹੋਇਆ। 12 ਸਾਲ ਦੀ ਉਮਰ ਵਿੱਚ ਸ਼ੁਰੂ ਕੀਤਾ ਸੀ youtube channel. 7 ਮਈ 1998 ਨੂੰ ਅਮਰੀਕਾ ਦੇ ਕੈਨਸਸ ਵਿੱਚ ਜਨਮੇ ਮਿਸਟਰ ਬੀਸਟ ਨੇ 12 ਸਾਲ ਦੀ ਉਮਰ ਵਿੱਚ ਮਿਸਟਰ ਬੀਸਟ 6000 ਨਾਂ ਦਾ ਇੱਕ youtube channel ਸ਼ੁਰੂ ਕੀਤਾ। ਆਪਣੇ ਸ਼ੁਰੂਆਤੀ ਦਿਨਾਂ ਵਿੱਚ ਉਹ ਗੇਮਿੰਗ ਅਤੇ ਦੂਜੇ ਯੂਟਿਊਬਰਾਂ ਦੀ ਕਮਾਈ ਦਾ ਅੰਦਾਜ਼ਾ ਲਾਉਣ ਵਾਲੇ ਵੀਡੀਓ ਬਣਾਉਂਦਾ ਸੀ, ਪਰ 2017 ਵਿੱਚ 1 ਲੱਖ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਸ ਦੀ ਕਿਸਮਤ ਬਦਲ ਗਈ। ਮਿਸਟਰ ਬੀਸਟ ਨੇ YouTube 'ਤੇ ਸਭ ਤੋਂ ਵੱਡੇ ਸਿਰਜਣਹਾਰਾਂ ਵਿੱਚੋਂ ਇੱਕ ਹੈ। YouTube 'ਤੇ ਉਸ ਦੇ 396 ਮਿਲੀਅਨ ਸਬਸਕ੍ਰਾਈਬਰ ਹਨ। ਇਸ ਤੋਂ ਇਲਾਵਾ ਉਸ ਦੇ ਸੋਸ਼ਲ ਮੀਡੀਆ ਪਲੇਟਫਾਰਮ X ਅਤੇ ਇੰਸਟਾਗ੍ਰਾਮ 'ਤੇ 50 ਮਿਲੀਅਨ ਤੋਂ ਵੱਧ ਫਾਲੋਅਰਜ਼ ਹਨ। ਮਿਸਟਰ ਬੀਸਟ ਨੇ ਇਸ ਸਾਲ ਫਰਵਰੀ ਵਿੱਚ ਪੋਡਕਾਸਟ ਇੰਟਰਵਿਊ ਵਿੱਚ ਕਿਹਾ ਕਿ ਉਹ ਕਾਗਜ਼ 'ਤੇ ਅਰਬਪਤੀ ਹੈ। ਉਸ ਨੇ ਕਿਹਾ ਕਿ ਮੈਂ ਕਾਗਜ਼ 'ਤੇ ਅਰਬਪਤੀ ਹਾਂ, ਪਰ ਮੇਰੇ ਬੈਂਕ ਖਾਤੇ ਵਿੱਚ 10 ਮਿਲੀਅਨ ਡਾਲਰ, 8.3 ਕਰੋੜ ਰੁਪਏ ਵੀ ਨਹੀਂ ਹੈ। ਮੈਂ ਆਪਣੇ ਮਹੀਨਾਵਾਰ ਖਰਚਿਆਂ ਦੇ ਆਧਾਰ 'ਤੇ ਆਪਣੀ ਤਨਖਾਹ ਦਿੰਦਾ ਹਾਂ। 2019 ਵਿੱਚ ਮਿਸਟਰ ਬੀਸਟ ਨੇ ਟਵੀਟ ਕੀਤਾ ਕਿ ਮੇਰਾ ਪੈਸਾ ਕਮਾਉਣ ਦਾ ਟੀਚਾ ਨਹੀਂ ਹੈ, ਪਰ ਮੈਂ ਮਰਨ ਤੋਂ ਪਹਿਲਾਂ ਸਾਰਾ ਪੈਸਾ ਦਾਨ ਕਰਨਾ ਚਾਹੁੰਦਾ। ਇਸ ਤੋਂ ਬਾਅਦ 2023 ਵਿੱਚ ਉਸ ਨੇ ਕਿਹਾ ਕਿ ਅਮੀਰਾਂ ਨੂੰ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ, ਇਹੀ ਮੈਂ ਕਰਾਂਗਾ। ਮੇਰੇ ਵੱਲੋਂ ਕਮਾਇਆ ਜਾਣ ਵਾਲਾ ਹਰ ਪੈਸਾ ਦਾਨ ਕੀਤਾ ਜਾਵੇਗਾ। ਹੋਰ ਵੀ ਕਈ ਕਾਰੋਬਾਰ ਹਨ। ਮਿਸਟਰ ਬੀਸਟ ਨੇ ਫੀਸਟੇਬਲ ਚਾਕਲੇਟ ਬ੍ਰਾਂਡ ਅਤੇ ਲੰਚਲੇ ਲਾਂਚ ਕੀਤੇ। ਲੰਚ ਲਈ ਸਿਹਤਮੰਦ ਦੁਪਹਿਰ ਦੇ ਖਾਣੇ ਦੀਆਂ ਕਿੱਟਾਂ ਪੇਸ਼ ਕੀਤੀਆਂ। ਰਿਐਲਿਟੀ ਸੀਰੀਜ਼ ਬੀਸਟ ਗੇਮਜ਼ 2000 ਦਸੰਬਰ ਵਿੱਚ ਪ੍ਰਾਈਮ ਵੀਡੀਓ 'ਤੇ ਲਾਂਚ ਹੋਈ। ਇਸ ਨੇ 50 ਮਿਲੀਅਨ ਵਿਊਜ਼ ਅਤੇ 100 ਮਿਲੀਅਨ ਡਾਲਰ ਦਾ ਮੁਨਾਫ਼ਾ ਕਮਾਇਆ। ਮਿਸਟਰ ਬੀਸਟ ਨੇ ਸਭ ਤੋਂ ਵੱਧ ਵਿਕਣ ਵਾਲੇ ਲੇਖਕ ਜੇਮਸ ਪੈਟਰਸਨ ਦੇ ਸਹਿਯੋਗ ਨਾਲ ਇੱਕ ਥ੍ਰਿਲਰ ਨਾਵਲ ਦਾ ਐਲਾਨ ਕੀਤਾ, ਜੋ 2026 ਵਿੱਚ ਰਿਲੀਜ਼ ਹੋਵੇਗਾ। ਉਸ ਨੇ ਮਿਸਟਰ ਬੀਸਟ ਬਰਗਰ ਅਤੇ ਸਮੁੰਦਰੀ ਸਫਾਈ ਵਰਗੇ ਪਰਉਪਕਾਰੀ ਪ੍ਰੋਜੈਕਟ ਵੀ ਸ਼ੁਰੂ ਕੀਤੇ ਹਨ। ਇਹ ਮਿਸਟਰ ਬੀਸਟ ਦੀ ਸੀ ਮਾਇਆ ਮਗਰੀ। ਜੇ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ।